ਜਿਹੜੀਆਂ ਦੋ ਮੁੱਖ ਨੈਸ਼ਨਲ ਪਾਰਟੀਆਂ, ਇੱਕ ਜਿਹੜੀ ਹੁਣੇ-ਹੁਣੇ ਬਣੀ ਆ ਬੀਜੇਪੀ, ਨੈਸ਼ਨਲ ਸ਼ੁਰੂ ਤੋਂ ਸੀਗੀ ਪਰ ਉਹਨਾਂ ਨੇ ਮਤਲਬ ਜਿਹੜੀ ਸੱਤਾ ਸੰਭਾਲੀ ਆ, ਤੇ ਦੂਸਰਾ ਲੰਬੀ ਦੇਰ ਤੱਕ ਗੱਦੀ ਤੇ ਬੈਠੀ ਕਾਂਗਰਸ। ਇਹ ਦੋਹਾਂ ਦਾ ਹੀ ਕੰਮ ਕੀ ਆ ਕਿ ਜਿੰਨੇ ਵੀ ਸੂਬਿਆਂ ਦੇ ਅਧਿਕਾਰ ਆ, ਵੱਧ ਤੋਂ ਵੱਧ ਉਹਦਾ ਕੇਂਦਰੀਕਰਨ ਕਰ ਲਿਆ ਜਾਏ, ਯੂਨਿਟਰੀ ਸਿਸਟਮ। ਸੂਬੇ ਦੇ ਫਾਈਨੈਂਸ਼ੀਅਲ ਜਿਹੜੇ ਆ, ਆਰਥਿਕ ਜਿਹੜੇ ਉਹਨਾਂ ਦੇ ਹੈਗੇ ਅਧਿਕਾਰ ਹੈ, ਉਹਨਾਂ ਨੂੰ ਹੌਲੀ ਹੌਲੀ ਪੈਸਾ ਜੀਐਸਟੀ ਇਸ ਹਿਸਾਬ ਨਾਲ ਕੀਤਾ ਜਾਂਦਾ, ਸੈਸ ਲਾਏ ਜਾਂਦੇ ਆ, ਔਰ ਉਹ ਸਾਰਾ ਪੈਸਾ ਸੂਬਿਆਂ ਚੋਂ ਇਕੱਠਾ ਦਿੱਲੀ 'ਚ ਤੇ ਫੇਰ ਬੋਲੀ ਲਾ ਕੇ ਦਿੱਤਾ ਜਾਂਦਾ, ਦੱਸੋ ਕਿੰਨਾ ਦੇ ਦਈਏ ਜੀ, ਜਿਵੇਂ ਕਿਤੇ ਉਹ ਆਪਣਾ ਹਲ ਵਾਹ ਕੇ ਕੋਈ ਪੈਸੇ ਇਕੱਠੇ ਕਰਕੇ ਸਾਨੂੰ ਦੇਣੇ ਹੁੰਦੇ। ਸਾਡੀਆਂ ਸਾਡਾ ਮਾਲ ਖਾ ਕੇ ਫਿਰ ਸਾਨੂੰ ਜਦੋਂ ਦੇਣਾ ਹੁੰਦਾ ਉਦੋਂ ਤੰਗ ਕਰਦੇ ਆ। ਉਸੇ ਤਰ੍ਹਾਂ ਹੀ ਜਦੋਂ ਕੋਵਿਡ ਦੇ ਦਿਨਾਂ ਵਿੱਚ ਤੁਹਾਡੇ ਆਪਣੇ ਹੀ ਪੈਸੇ ਕਢਾਉਣ ਜਾਂਦੇ ਸੀਗੇ ਤੇ ਕਹਿੰਦੇ ਸੀ ਹਜ਼ਾਰ ਰੁਪਇਆ ਲੈ ਲਓ, ਤੇ ਬੰਦੇ ਐ ਉਹ ਛਾਲਾਂ ਮਾਰਦੇ ਖੁਸ਼ ਹੋ ਕੇ ਹੁੰਦੇ ਸੀ, ਘੱਟੋ ਘੱਟ ਯਾਰ ਹਜ਼ਾਰ ਮਿਲ ਗਿਆ, ਦੋ ਤਿੰਨ ਦਿਨ ਤੇ ਚੱਲਣਗੇ, ਫੇਰ ਲਾਈਨ 'ਚ ਲੱਗ ਜਾਂਗੇ। ਪੈਸਾ ਤੁਹਾਡਾ, ਫੀਲਿੰਗ ਇੰਜ ਦਿੱਤੀ ਜਾਂਦੀ ਸੀਗੀ ਕਿ ਜਿਵੇਂ ਕਿਸੇ ਨੇ ਤੁਹਾਡੇ ਤੇ ਬਹੁਤ ਵੱਡਾ ਉਪਹਾਰ ਕਰਤਾ। ਉਹੀ ਗੱਲ ਸੈਂਟਰ ਸਟੇਟ ਰਿਲੇਸ਼ਨ ਦੀ ਬਣੀ ਹੋਈ ਹੈ ਇੱਥੇ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਸੂਬਿਆਂ ਦੀਆਂ ਜਿਹੜੀਆਂ ਰੀਜਨਲ ਸ਼ਕਤੀਆਂ ਆ, ਉਹ ਯੂਪੀ 'ਚ ਵੀ ਹੈਗੀਆਂ ਆ, ਸਾਰੇ ਜਗ੍ਹਾ 'ਚ ਹੈ, ਤਾਮਿਲਨਾਡੂ 'ਚ ਹੈ, ਕਰਨਾਟਕਾ 'ਚ ਹੈ, ਸਾਰਿਆਂ ਨੂੰ ਉਹਨਾਂ ਨੂੰ ਆਪਣੇ ਤੌਰ ਤੇ ਇੱਕ ਵਿਕਲਪ ਦੇ ਤੌਰ ਤੇ ਮਜ਼ਬੂਤੀ ਫੜਨੀ ਚਾਹੀਦੀ। ਜੇ ਨਹੀਂ ਤੇ ਜਿਹੜੀਆਂ ਕੇਂਦਰੀਕਰਨ ਵਾਲੀਆਂ ਪਾਰਟੀਆਂ ਉਹ ਤੇ ਫਿਰ ਆਪਣਾ ਕੰਮ ਕਰੀ ਜਾਂਦੀਆਂ ਆ, ਉਹਨਾਂ ਦੇ ਕਰਕੇ ਹੀ ਤੇ ਸਾਰੇ ਸੂਬਿਆਂ ਦੇ ਸੂਬੇ ਰੁਲਦੇ ਫਿਰਦੇ ਆ। ਕੋਈ ਕਿਸੇ ਦਾ ਆਰਡੀਐਫ ਨਹੀਂ ਮਿਲਦਾ ਜੀ, ਕਿਸੇ ਦੇ ਇੱਥੋਂ ਦੇ ਜਿਹੜੇ ਸੂਬਿਆਂ ਦੇ ਅਧਿਕਾਰਾਂ ਵਾਲੇ ਮਹਿਕਮੇ ਸੀਗੇ, ਐਜੂਕੇਸ਼ਨ, ਹੈਲਥ, ਸਾਰਾ ਉਹ ਵੀ ਕੇਂਦਰ ਚ ਲੈ ਗਏ। ਸਾਰਾ ਕੁਛ ਹੀ ਤੇ ਕੇਂਦਰੀਕਰਨ ਕਰੀ ਜਾਂਦੇ ਆ ਨਾ। ਫਿਰ ਸੂਬਿਆਂ ਨੇ ਇੱਥੇ ਡੰਡੇ ਵਜਾਉਣੇ ਆ, ਇਹ ਤੇ ਫਿਰ ਸੀਰੀ ਹੋ ਗਏ ਨਾ ਕੇਂਦਰ ਦੇ, ਮਾਲਕਾਂ ਤੋਂ ਸੀਰੀ ਬਣਾਤੇ। ਇਹ ਇਹ ਜੇ ਮੋਟੇ ਤੌਰ ਤੇ ਸਮਝਣਾ ਹੋਵੇ ਤੇ ਸੁਖਵਿੰਦਰ, ਇਹ ਅਫਸੋਸ ਵਾਲੀ ਗੱਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਕੇਜਰੀਵਾਲ ਨੇ ਜਿਹੜੀ ਪੋਲਿਟਿਕਸ ਲਾਂਚ ਕੀਤੀ ਆ ਉਹਦਾ ਆਪਣਾ ਹੀ ਵਨ ਮੈਨ ਸ਼ੋ। ਜੇ ਕੇਜਰੀਵਾਲ ਹੈ ਤੇ ਤੁਸੀਂ ਹੈਗੇ ਆ, ਜੇ ਕੇਜਰੀਵਾਲ ਨੂੰ ਸਵਾਲ ਕਰਤਾ ਤੇ ਤੁਹਾਡੇ ਲਈ ਦਰਵਾਜ਼ਾ ਜਿਹੜਾ ਪਹਿਲਾਂ ਹੀ ਖੁੱਲਾ, ਬਾਹਰ ਚਲੇ ਜਾਓ। ਉਹ ਚ ਕੋਈ ਬੰਦੇ ਨੂੰ ਮਾਫ ਨਹੀਂ ਹੈ। ਤੁਹਾਡੇ ਸਾਹਮਣੇ ਕਿੰਨੇ ਬਾਹਰ ਕੀਤੇ ਆ, ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦੇ ਵੀ ਜਿਹੜੇ ਸਖਤ ਸੀ ਉਹ ਵੀ ਬਾਹਰ ਕਰਤੇ, ਹੋਰਨਾਂ ਨੂੰ ਵੀ ਉਹ ਪਾਰਟ ਪਤਾ ਵੀ ਨਹੀਂ ਲੱਗਦਾ ਤੁਹਾਨੂੰ ਕਦੋਂ ਬਾਹਰ ਕਰਤੇ, ਇਹੋ ਜਿਹੇ ਵੀ ਬਹੁਤ ਹੈਗੇ ਆ। ਜੇ ਪ੍ਰਸ਼ਾਂਤ ਭੂਸ਼ਣ ਨਹੀਂ ਬਚਿਆ, ਜੋਗਿੰਦਰ ਯਾਦਵ ਨਹੀਂ ਬਚਿਆ, ਤੇ ਹੋਰ ਕਿਹੜੇ ਬਚ ਸਕਦੇ ਸੀ? ਦੇਖੋ ਨਾ, ਜਿਨ੍ਹਾਂ ਨੇ ਫਾਊਂਡੇਸ਼ਨ ਉਸ ਪਾਰਟੀ ਦੀ ਕੀਤੀ। ਇਸ ਲਈ ਕੇਜਰੀਵਾਲ ਦੀ ਪੋਲਿਟਿਕਸ ਬੜੀ ਸਾਫ਼ ਹੈਗੀ ਆ, ਕਿਉਂਕਿ ਮੇਰੇ ਉਹਦੀ ਇੱਕ ਨਿੱਜੀ ਜਿਸ ਤਰ੍ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਆ, ਇੰਜ ਉਹ ਚਲਾਉਂਦਾ। ਉਹਦਾ ਇੱਕ ਝਾੜੂ ਚੋਣ ਨਿਸ਼ਾਨ ਹੈ। ਉਹ ਕਹਿੰਦਾ ਜੇ ਚੋਣ ਨਿਸ਼ਾਨ ਲੈ ਕੇ ਤੁਸੀਂ ਟਿਕਟ ਲੈਣੀ ਆ ਤੇ ਮੈਨੂੰ ਦੱਸੋ ਕੀ ਦਿੰਦੇ ਆ। ਜਿਵੇਂ ਕਿਸੇ ਦੀ ਵੀ ਫਰੈਂਚਾਈਜ਼ ਹੁੰਦੀ ਮਲਟੀਨੈਸ਼ਨਲ ਕੰਪਨੀ ਦੀ, ਉਹ ਕਹਿੰਦੇ ਫਰੈਂਚਾਈਜ਼ ਲੈ ਲਓ ਮੇਰੇ ਕੋਲੋਂ, ਕਿਸੇ ਦੀ ਵੀ ਆ, ਮੈਕਡੋਨਲਡ ਆ ਜਾਂ ਹੋ ਰਿਹਾ, ਪਰ ਫਿਰ ਸਾਨੂੰ ਕੀ ਦਓਗੇ?
ਉਹ ਉਹ ਸਾਨੂੰ ਦਿਓ। ਉਹ ਕੰਮ ਉੱਥੇ ਚੱਲ ਰਿਹਾ। ਰਹੀ ਗੱਲ ਕਾਂਗਰਸ ਦੀ, ਇਹ ਥੋੜੀਆਂ ਜਿਹੀਆਂ ਇਹਨਾਂ ਦਾ ਢਾਂਚਾ ਹੈਗਾ, ਥੱਲੇ ਕਾਡਰ ਹੈਗਾ, ਥੋੜਾ ਇੱਕ ਫਾਰਮਲ ਸਿਸਟਮ ਵੀ ਹੈਗਾ, ਬੀਜੇਪੀ 'ਚ ਵੀ ਆਰਐਸਐਸ ਦਾ ਫਾਰਮਲ ਸਿਸਟਮ ਹੈਗਾ, ਪਰ ਐਂਡ ਰਿਜ਼ਲਟ ਜਿਹੜਾ ਆ ਉੱਥੇ ਹੀ ਚਲੇ ਜਾਂਦਾ। ਜਿਵੇਂ ਅੱਜ ਦੀ ਕਾਂਗਰਸ ਦੀ ਮੀਟਿੰਗ 'ਚ ਫਿਰ ਉਹੀ ਫੈਸਲਾ ਹੋਇਆ ਕਿ ਤੁਸੀਂ ਜਾ ਕੇ ਕਰੋ, ਸਾਡੇ ਚਿਹਰਿਆਂ ਤੇ ਚੋਣ ਲੜੋ ਤੇ ਅਸੀਂ ਆਪੇ ਫੈਸਲਾ ਬਾਅਦ ਵਿੱਚ ਕਰਾਂਗੇ। ਦੇਖੋ, ਕੁਛ ਤੇ ਮੈਂ ਉਹਨਾਂ ਦੀਆਂ ਮਜਬੂਰੀਆਂ ਵੀ ਸਮਝਦਾ ਕਿ ਕਾਂਗਰਸ ਦੀਆਂ ਲੀਡਰਸ਼ਿਪ ਦੀਆਂ, ਵੀ ਜੇ ਅਸੀਂ ਹੁਣ ਬਾਰ-ਬਾਰ ਤੁਹਾਡੇ ਹੀ ਪਿੱਛੇ ਸਾਰਾ ਐਨਰਜੀ ਪੰਜਾਬ ਦੇ ਵਿੱਚ ਤੁਹਾਨੂੰ ਹੀ ਇਕੱਠੇ ਕਰਨ ਦੀਆਂ, ਤੁਹਾਡੀਆਂ ਸ਼ਿਕਾਇਤਾਂ ਸੁਣਨ ਤੇ ਹੀ ਲਾ ਦਿਆਂਗੇ, ਤਾਂ ਫਿਰ ਬਾਕੀ ਦੇਸ਼ ਦੀ ਪੋਲਿਟਿਕਸ ਵਿੱਚ ਅਸੀਂ ਟਾਈਮ ਕਿੱਥੋਂ ਦਿਆਂਗੇ? ਤੇ ਇਸ ਕਰਕੇ ਉਹਨਾਂ ਨੇ ਸੌਖਾ ਹੱਲ ਕੱਢ ਲਿਆ। ਪਰ ਜਿਹੜਾ ਇੰਟਰਨਲ ਡਿਸਿਪਲਿਨ ਹੈ ਉਹ ਵੀ ਬਹੁਤ ਜ਼ਰੂਰੀ ਹੈ, ਜਿਹੜਾ ਕਿ ਪੰਜਾਬ ਦੀ ਕਾਂਗਰਸ ਵਿੱਚ ਬੜਾ ਤੁਹਾਨੂੰ ਬਹੁਤ ਹੀ ਘੱਟ ਨਜ਼ਰ ਆਉਂਦਾ। ਮੈਨੂੰ ਨਹੀਂ ਲੱਗਦਾ ਕਿ ਸਾਰਾ ਜਿਹੜਾ ਉੱਥੇ ਬਹਿ ਬਹਿ ਕੇ ਖੁੰਬ ਠੱਪਣ ਵਾਲੀ ਗੱਲ ਇਹ ਹੁੰਦੀ ਹੈ, ਜਦੋਂ ਲੀਡਰਸ਼ਿਪ ਤੰਗ ਹੋ ਜਾਂਦੀ ਆ, ਉਹਦਾ ਅਸਰ ਕਿੰਨਾ ਕੁ ਗੋਲੀ ਦਾ ਰਹਿੰਦਾ, ਚੌਵੀ ਘੰਟੇ ਰਹਿੰਦਾ ਜਾਂ ਚੌਵੀ ਦਿਨ ਰਹਿੰਦਾ, ਉਹ ਦੇਖਣ ਵਾਲੀ ਗੱਲ ਹੋਊਗੀ ਕਿ ਕੀ ਹੁਣ ਜਿਹੜੀ ਫਾਇਰਿੰਗ ਚਾਂਗ ਮਾਰੀ ਇੱਕ ਦੂਜੇ ਦੇ ਵਿਰੁੱਧ ਕਰੀ ਜਾਂਦੇ ਸੀਗੇ, ਉਹਦੇ ਤੋਂ ਹੁਣ ਬਚਾਅ ਹੁੰਦਾ ਕਿ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਸ਼ੁਰੂ ਕਰ ਦਿੰਦੇ ਆ, ਇਹ ਵੇਖਣ ਵਾਲੀ ਗੱਲ ਹੋਊਗੀ। ਪਰ ਮੈਂ ਤੁਹਾਡੀ ਗੱਲ ਨਾਲ ਜਿੱਥੋਂ ਤੱਕ ਰਾਜਨੀਤੀ ਹੈ, ਪੰਜਾਬ ਦੇ ਪੱਧਰ ਦੀ ਰਾਜਨੀਤੀ ਹੈ, ਜੇ ਆਪਣੀਆਂ ਇੱਥੇ ਪੰਜਾਬੀਅਤ ਵਾਲੀਆਂ ਧਿਰਾਂ ਮਜ਼ਬੂਤ ਨਹੀਂ ਹੁੰਦੀਆਂ, ਇਕੱਠੀਆਂ ਨਹੀਂ ਹੁੰਦੀਆਂ, ਤਾਂ ਆਪਾਂ ਫਿਰ ਕੇਂਦਰ ਵੱਲ ਹੀ ਸਾਨੂੰ ਦੇਖਣਾ ਪਊ ਬਾਰ-ਬਾਰ, ਤੇ ਕੇਂਦਰ ਫਿਰ ਆਪਣਾ ਹਿੱਸਾ ਵੱਡਾ ਰੱਖੂਗਾ ਤੇ ਪੰਜਾਬੀਆਂ ਨੂੰ ਜਿਹੜਾ ਹਿੱਸਾ ਬਣਦਾ ਉਹ ਛੋਟਾ ਜਿਹੜਾ ਬਚਿਆ ਹੋਇਆ ਉਹ ਪੰਜਾਬੀਆਂ ਨੂੰ ਮਿਲੂਗਾ। ਇਸ ਗੱਲ ਤੋਂ ਕਿਵੇਂ ਮੁਕਤੀ ਪਾਉਣੀ ਆ, ਉਹ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਵੀ ਸਾਨੂੰ ਫੈਸਲਾ ਕਰ ਲੈਣਾ ਚਾਹੀਦਾ। ਸੁਖਵਿੰਦਰ, ਤੁਹਾਡੀ ਜੇ ਇੰਨੀ ਇਮਾਨਦਾਰ ਹੋ ਜੇ ਫਿਰ ਤੇ ਜੇ ਕਾਂਗਰਸ ਜਾਂ ਕੋਈ ਵੀ ਪਾਰਟੀ ਜਿਹੜੀ ਤੁਸੀਂ ਉਮੀਦ ਕਰਦੇ ਆ ਵੀ ਦੇਖੋ ਜੇ ਕੋਰਟਾਂ ਨੇ ਇਨਸਾਫ ਨਹੀਂ ਦਿੱਤਾ, ਜਿਹੜਾ ਸੱਜਣ ਕੁਮਾਰ ਦਾ ਅੱਜ ਦਾ ਫੈਸਲਾ ਆਇਆ ਕਿ ਉਹਨੂੰ ਬਰੀ ਕੀਤਾ ਕਿਸੇ ਸਪੈਸੀਫਿਕ ਕੇਸ ਦੇ ਵਿੱਚ, ਤਾਂ ਉਹ ਤੇ ਕੋਰਟ ਨੇ ਫੈਸਲਾ, ਉਹ ਤੇ ਰਾਹੁਲ ਗਾਂਧੀ ਖੜਗੇ ਦਾ ਫੈਸਲਾ ਨਹੀਂ ਹੈ। ਚਾਲੀ ਬਤਾਲੀ ਸਾਲ ਹੋ ਗਏ ਲੜਦਿਆਂ ਨੂੰ, ਉਹ ਤੇ ਹੋਣਾ ਜਦੋਂ ਤੁਸੀਂ ਇੰਨਾ ਲੇਟ ਕਰ ਦਿੰਦੇ ਆ, ਗਵਾਹ ਮਰ ਜਾਂਦੇ ਆ, ਵਿਟਨੈਸ ਜਿਹੜੇ ਆ ਸਾਰੇ ਕਿੱਧਰ ਦਾ ਕਿੱਧਰ ਚਲੇ ਜਾਂਦਾ, ਬੜਾ ਔਖਾ ਹੈ। ਇਹ ਗੱਲ ਤੁਹਾਡਾ ਜਿਹੜਾ ਸਵਾਲ ਹੈ ਬੜਾ ਵੱਡਾ ਸਵਾਲ ਆ ਕਿ ਜੇ ਹੁਣ ਵਾਲੀ ਲੀਡਰਸ਼ਿਪ ਨੇ ਇਸ ਗੱਲ ਨੂੰ ਮਹਿਸੂਸ ਕਰ ਲਿਆ ਕਿ ਉਹਨਾਂ ਦੇ ਪਾਰਟੀ ਦੇ ਬੰਦਿਆਂ ਨੇ ਕੁਝ ਗੜਬੜ ਕੀਤੀ ਸੀਗੀ, ਭਾਵੇਂ ਉਹ ਕਿਸੇ ਵੀ ਕੰਟੈਕਸਟ ਵਿੱਚ ਕੀਤੀ, ਉਸ ਚੈਪਟਰ ਨੂੰ ਕਲੋਜ਼ਰ ਰਿਪੋਰਟ ਭਾਵੇਂ ਉਹ ਬਾਹਰ ਕੱਢ ਕੇ ਹੋਵੇ, ਭਾਵੇਂ ਲੋਕਾਂ 'ਚ ਪੇਸ਼ ਕਰਕੇ ਹੋਵੇ, ਭਾਵੇਂ ਉਹਨਾਂ ਤੋਂ ਮਾਫੀ ਮੰਗਾ ਕੇ ਹੋਵੇ, ਕਲੋਜ਼ਰ ਰਿਪੋਰਟ ਤੇ ਕੋਈ ਨਹੀਂ ਹੈ। ਇਹ ਜ਼ਖਮ ਰਿਸਦਾ ਰਹਿੰਦਾ, ਇਹ ਬੜੀ ਮਾੜੀ ਗੱਲ ਹੈ। ਇਹ ਇਹਦੇ ਬਾਰੇ ਮੈਂ ਤੁਹਾਡੇ ਇਸ ਟਾਕ ਦੇ ਵਿੱਚ ਰਾਹੀਂ ਜਿੱਥੇ ਅਸੀਂ ਕੁਛ ਕੁ ਜਿਹੜੀ ਸੋਚ ਹੈ ਯੰਗ ਆ, ਮਤਲਬ ਰਿਲੇਟਿਵਲੀ ਬਹੁਤ ਦੋਵੇਂ ਭੈਣ ਭਰਾ ਲੱਗੇ ਆ, ਸਾਨੂੰ ਤੇ ਇਸ ਗੱਲੋਂ ਚੰਗਾ ਲੱਗਦਾ ਸਾਡੇ ਦੇਸ਼ ਦੇ ਵਿੱਚ ਕੁਝ ਯੰਗ ਲੋਕ ਆ ਕੇ ਦੇਸ਼ ਬਾਰੇ ਸੋਚਦੇ ਆ, ਸੰਜੀਦਾ ਢੰਗ ਨਾਲ ਸੋਚਦੇ ਆ। ਚਲੋ ਚੰਗੇ ਮਾੜੇ ਤੇ ਸਾਰੇ ਆਪੋ ਆਪਣੀਆਂ ਕਮੀਆਂ ਪੇਸ਼ੀਆਂ ਹੁੰਦੀਆਂ, ਪਰ ਇਸ ਮੁੱਦੇ ਦੇ ਉੱਤੇ ਆ ਸਾਡੇ ਜਿਹੜੇ ਜਾਂਦੇ ਆ ਏਡੇ ਏਡੇ ਵੱਡੇ ਲੀਡਰ, ਚੀਫ ਮਿਨਿਸਟਰ ਪੰਜ ਛੇ ਉੱਥੇ ਜਾਂਦੇ ਆ, ਇਹ ਗੱਲ ਜਾ ਕੇ ਕਿਉਂ ਨਹੀਂ ਸਮਝਾਉਂਦੇ ਉਹਨਾਂ ਨੂੰ? ਉੱਥੇ ਜਾ ਕੇ ਚੁੱਪ ਕਰਕੇ ਬੈਠ ਕੇ ਦਬਕੇ ਦੁਬਕੇ ਪਏ ਹੋਣੇ ਆ, ਬਾਹਰ ਆ ਕੇ ਤੇ ਚੋ ਗੱਡੀਆਂ 'ਚ ਬਹਿ ਕੇ ਮੁੜ ਕੇ ਆ ਗਏ ਆ। ਤੁਸੀਂ ਜਿਹੜਾ ਅਸਲੀ ਮੁੱਦਾ ਆ, ਜਿਹੜਾ ਇੱਥੇ ਤੁਸੀਂ ਜਿਹੜਾ ਰੇਜ ਕੀਤਾ ਹੁਣ ਕਿ ਵੀ ਚਲੋ ਕੋਰਟਾਂ ਨੇ ਨਹੀਂ ਫੈਸਲਾ ਦਿੱਤਾ, ਤੁਸੀਂ ਦਿਲੋਂ ਖੁਦ ਹੁਣ ਵਾਲੀ ਲੀਡਰਸ਼ਿਪ ਜੇ ਮਹਿਸੂਸ ਸੱਚੀ ਕਰਦੀ ਆ ਕਿ ਧੱਕਾ ਹੋਇਆ, ਵਾਇਲੈਂਸ ਹੋਈ, ਔਰ ਇਹਨਾਂ ਦੇ ਪਿਤਾ ਜੀ ਨੇ ਜੇ ਨਾ ਕਿਹਾ ਹੁੰਦਾ ਦਰਖਤ ਇੱਕ ਵੱਡਾ ਡਿੱਗਿਆ, ਜਾਂ ਇਹਨਾਂ ਲੋਕਾਂ ਨੂੰ ਇਜਾਜ਼ਤ ਨਾ ਦਿੱਤੀ ਹੁੰਦੀ ਤੇ ਐਡਾ, ਔਰ ਫੌਜ ਨੂੰ ਬਚਾਉਣ ਦੀ ਘੱਟੋ ਘੱਟ ਕੋਸ਼ਿਸ਼ ਇਜਾਜ਼ਤ ਦਿੱਤੀ ਹੁੰਦੀ, ਉਹ ਵੀ ਨਹੀਂ ਨਾ ਕੀਤਾ। ਬਹੁਤ ਕੁਝ ਹੋਇਆ ਨਾ, ਐਵੇਂ ਥੋੜੀ ਆ ਕਿ ਇੰਨਾ ਹੋ ਗਿਆ। ਇਸੇ ਤਰੀਕੇ ਨਾਲ ਗੋਧਰਾ 'ਚ ਵੀ ਇੰਜ ਹੀ ਹੋਇਆ ਸੀ। ਫਿਰ ਜੇ ਲੋਕ ਕਿਵੇਂ ਮਹਿਸੂਸ ਕਰਨ, ਘੱਟੋ ਘੱਟ ਪੰਜਾਬ ਦੇ ਲੋਕ ਕਿਵੇਂ ਮਹਿਸੂਸ ਕਰਨ ਕਿ ਕਾਂਗਰਸ ਜਿਹੜੀ ਸੈਕੂਲਰ ਆ ਔਰ ਬੀਜੇਪੀ ਜਿਹੜੀ ਗੋਧਰਾ ਕਰਕੇ ਉਹ ਬੜੀ ਕਮਿਊਨਲ ਆ। ਸੈਕੂਲਰ ਕ੍ਰੈਡੈਂਸ਼ੀਅਲਸ ਨੂੰ ਫਿਰ ਤੁਹਾਨੂੰ ਉਸ ਤਰੀਕੇ ਨਾਲ ਕੋਈ ਕਰਨਾ ਪੈਣਾ। ਦੂਸਰੀ ਗੱਲ ਹੈ, ਗਾਂਧੀ ਜੀ, ਧਰਮਵੀਰ ਗਾਂਧੀ ਤੇ ਬਹੁਤ ਵਾਰੀ ਕਰ ਚੁੱਕੇ, ਹਾਲਾਂਕਿ ਉਹ ਵੀ ਕਾਂਗਰਸ ਵਿੱਚ ਆ। ਹੁਣ ਸ਼ਾਇਦ ਅੱਜ ਕੱਲ੍ਹ ਘੱਟੋ ਘੱਟ ਚੁੱਪ ਹੋਣਗੇ, ਪਹਿਲਾਂ ਤੇ ਓਪਨਲੀ ਕਹਿੰਦੇ ਰਹੇ ਆ ਕਿ ਵੀ ਕਲੋਜ਼ਰ ਰਿਪੋਰਟ ਨਹੀਂ ਹੈ, ਜਿਹੜਾ ਸਮਾਜਿਕ ਨਿਆਂ ਜਾਂ ਟਰੁੱਥ, ਸੋਸ਼ਲ ਟਰੁੱਥ ਤੇ ਇੱਕ ਜਿਹੜੀ ਸਾਰੀ ਇੱਕ ਪੂਰੀ ਇਹਦੀ ਤਹਿਕੀਕਾਤ ਕਰਕੇ ਕਿਹਨੇ ਕੀ ਕੀ ਕਿਵੇਂ ਗੜਬੜ ਕੀਤੀ ਤੇ ਉਸ ਨੂੰ ਜਿਹਦੀ ਜਿੰਨੀ ਬਣਦੀ ਸਜ਼ਾ ਆ ਉਸ ਦਾ ਕਰਕੇ ਤੇ ਉਸ ਦੀ ਰਿਪੋਰਟ ਦਾ ਇਹ ਤੇ ਹੋ ਜਾਏ ਕਿ ਹੁਣ ਜੀ ਹਾਂ ਸੈਟਲ ਹੋ ਗਏ, ਸਾਰੇ ਲੋਕ ਮਹਿਸੂਸ ਕਰਨ, ਪੰਜਾਬੀ ਵੀ ਕਰਨ, ਕਾਂਗਰਸੀ ਵੀ ਕਰਨ, ਉਸ ਨੂੰ ਓਪਨ ਰੱਖਿਆ ਹੋਇਆ। ਇਹ ਬਹੁਤ ਮਾੜੀ ਗੱਲ ਹੈ। ਇਸ ਦੀ ਚਰਚਾ ਬਾਰ-ਬਾਰ ਭਾਵੇਂ ਲੋਕਾਂ ਦੇ ਮਨਾਂ 'ਚ ਤੇ ਉਸ ਦੀ ਦਰਦ ਜਾਂ ਚੀਸ ਘਟ ਜਾਏ, ਘਟ ਇਨ ਦੀ ਸੈਂਸ ਕਿ ਜਿਹੜੇ ਵਿਕਟਮ ਆ ਉਹ ਵੀ ਫੇਕ ਹੁੰਦੇ ਆ, ਗਾਂਹ ਤੋਂ ਗਾਂਹ ਜਨਰੇਸ਼ਨ ਆ ਜਾਂਦੀ ਆ, ਹੌਲੀ ਹੌਲੀ ਉਹ ਫੇਡ ਹੋ ਜਾਂਦੀ, ਪਰ ਚਰਚਾ 'ਚ ਰਹੂਗੀ। ਲੋਕ ਬਾਰ-ਬਾਰ ਅੱਜ ਅੱਜ ਵੀ ਅਸੀਂ ਜਿਹੜੇ ਗੁਰੂ ਸਾਹਿਬਾਨਾਂ ਦੇ, ਖਾਸ ਕਰਕੇ ਦਸਮ ਗੁਰੂ ਦੇ ਸਾਹਿਬਜ਼ਾਦਿਆਂ ਦੇ ਉੱਤੇ ਜੋ ਤਸ਼ੱਦਦ ਹੈ, ਲੋਕ ਭੁੱਲਦੇ ਆ ਨਹੀਂ ਨਾ ਭੁੱਲਦੇ। ਇਹ ਇਸ ਕਿਸਮ ਦੇ ਮਾਮਲੇ ਹੁੰਦੇ ਆ ਕਿ ਉਸ ਨੂੰ ਆਪਣੇ ਹੀ ਹਿੱਤ, ਆਪਣੀ ਰਾਜਨੀਤੀ ਦੇ ਹਿੱਤ ਵਿੱਚ ਉਸ ਦਾ ਫੈਸਲਾ ਕਰਕੇ ਕਮਿਸ਼ਨ ਬਣਾ ਕੇ ਉਸ ਨੂੰ ਵੰਸ ਫਾਰ ਆਲ ਸੈਟਲ ਕਰਨਾ ਚਾਹੀਦਾ। ਕੋਰਟਾਂ 'ਚ ਹੁੰਦਾ ਰਹੇ ਹੁੰਦਾ ਰਹੇ, ਉੱਥੋਂ ਵੀ ਕੇਸ ਜਿਹੜੇ ਫਿਰ ਆਪਣੇ ਆਪ ਹੀ ਉਹ ਵੀਕ ਵੀ ਪੈ ਜਾਣਗੇ, ਵਿਦਡਰਾ ਵੀ ਹੋ ਸਕਦੇ। ਉੱਥੇ ਕੀ ਨਿਕਲਣਾ? ਕੁਝ ਨਹੀਂ ਨਿਕਲਣਾ ਹੈ। ਦੋ ਚਾਰ ਬੰਦਿਆਂ ਨੂੰ ਜੇ ਫਾਂਸੀ ਵੀ ਹੋ ਜੇ ਤੇ ਜਿਹੜੇ ਸੈਂਕੜੇ ਹਜ਼ਾਰਾਂ ਦੀ ਲੋਕ ਤੇ ਮਾਰੇ ਗਏ, ਗਰੀਬ ਬੰਦੇ ਮਾਰੇ ਗਏ, ਜਿਨ੍ਹਾਂ ਦਾ ਕੋਈ ਉਹਨਾਂ ਗੱਲਾਂ ਮੁੱਦਿਆਂ ਨਾਲ ਵੀ ਲੈਣਾ ਦੇਣਾ ਨਹੀਂ ਸੀ, ਉਹਨਾਂ ਦੇ ਉਹਨਾਂ ਦੇ ਜਿਹਦਾ ਬਾਪ ਮਾਰਿਆ ਗਿਆ ਉਹ ਨਿਆਣਿਆਂ ਨੂੰ ਬਾਪ ਮਿਲ ਜੂਗਾ। ਇਸ ਕਰਕੇ ਉਸ ਤਰੀਕੇ ਦੀ ਪਾਸੇ ਜਾਣ ਦੀ ਜਗ੍ਹਾ ਜੋ ਸਮਾਜਿਕ ਵਰਤਾਰਾ ਰਾਜਨੀਤਿਕ ਪੱਧਰ ਤੇ ਹੋਇਆ ਉਹਦਾ ਕਲਿਆਣ ਵੀ ਰਾਜਨੀਤਿਕ ਪੱਧਰ ਤੇ ਹੋਣਾ ਚਾਹੀਦਾ। ਬਾਕੀ ਕੋਰਟਾਂ ਨੇ ਨਿਆਂ ਤੇ ਕੀ ਦੇਣਾ ਉਹ ਤਾਂ ਤੁਹਾਨੂੰ ਦਿਖਦਾ ਹੀ। ਕਾਂਗਰਸ ਇੱਕ ਵੈਲ ਆਰਗੇਨਾਈਜ਼ਡ ਪੁਰਾਣੀ ਪਾਰਟੀ ਆ ਜਿਹਦੇ ਚ ਵੀਹ ਕਿਸਮ ਦੀਆਂ ਕਮੀਆਂ ਵੀ ਹੋਣਗੀਆਂ, ਪਰ ਇੱਕ ਸਿਸਟਮ ਹੈਗਾ ਉਹਨਾਂ ਦਾ। ਕੋਈ ਜਿਵੇਂ ਆਰਐਸਐਸ ਦਾ ਰਾਜਨੀਤਿਕ ਵਿੰਗ ਬੀਜੇਪੀ ਹੈ, ਇਹੋ ਜਿਹਾ ਕੋਈ ਨਹੀਂ ਹੈ। ਉਲਟਾ ਇਹ ਤੇ ਹੈ ਕਿ ਆਰਐਸਐਸ ਵੱਡੇ ਪੱਧਰ ਦੇ ਉੱਤੇ ਕਿਸੇ ਵੇਲੇ ਬੀਜੇਪੀ ਦੇ ਇਹਦੇ ਕਾਂਗਰਸ ਦੇ ਅੰਦਰ ਵੀ ਪੈਨੀਟ੍ਰੇਟ ਕਰਦੀ ਰਹੀ, ਤੇ ਜਿਹੜੇ ਉਹ ਹਿੰਦੂਤਵਾ ਮਾਈਂਡ ਕਾਂਗਰਸ ਦੇ ਵਿੱਚ ਬੈਠੇ ਸੀ, ਵੱਡੀ ਪੱਧਰ ਤੇ ਸੈਂਕੜਿਆਂ ਦੀ ਗਿਣਤੀ 'ਚ ਉਹ ਜਾ ਕੇ ਪਾਰਲੀਮੈਂਟ ਦੇ ਵਿੱਚ ਪਲਟੀ ਮਾਰ ਕੇ ਉਹ ਬੀਜੇਪੀ 'ਚ ਵੀ ਜੁਆਇਨ ਕੀਤੇ ਹੋਏ ਆ। ਇਸ ਕਰਕੇ ਕਿਉਂਕਿ ਆਫਟਰ ਆਲ ਜਿਹੜਾ ਹਿੰਦੂ ਹੈ ਉਹ ਹੈ ਤੇ ਹਿੰਦੂ ਹੀ ਹੈ ਨਾ, ਪਾਰਟੀ ਭਾਵੇਂ ਕੋਈ ਵੀ ਹੋਵੇ। ਤੇ ਉਸ ਕਰਕੇ ਆਰਐਸਐਸ ਨੂੰ ਇੱਕ ਈਜ਼ੀ ਐਕਸੈਸ ਸੀ ਕਾਂਗਰਸ ਅੰਦਰ ਪੈਨੀਟ੍ਰੇਟ ਕਰਨ ਦੀ। ਔਰ ਇੱਕ ਤੇ ਇਹ ਹੈ ਕਿ ਜਿਵੇਂ ਤੁਸੀਂ ਖੁਦ ਹੀ ਕਿਹਾ, ਰਾਹੁਲ ਗਾਂਧੀ ਨੇ ਕਿਹਾ ਕਿ ਸਾਨੂੰ ਪਤਾ ਕਿਹੜੇ ਕਿਹੜੇ ਉਸ ਮਾਈਂਡ ਸੈਟ ਦੇ ਬੰਦੇ ਬੈਠੇ ਆ, ਰੱਬ ਦਾ ਵਾਸਤਾ ਉਹ ਚਲੇ ਜਾਓ ਉੱਧਰ ਚਲੇ ਜਾਓ, ਤੁਹਾਡਾ ਤੁਹਾਡੀ ਉਹ ਜਗ੍ਹਾ ਹੈ, ਇਹ ਜਗ੍ਹਾ ਨਹੀਂ। ਇਸੇ ਕਰਕੇ ਮੈਂ ਇਸ ਗੱਲੋਂ ਰਾਹੁਲ ਗਾਂਧੀ ਦੀਆਂ ਕੁਝ ਗੱਲਾਂ ਦੀ ਕਲੀਅਰ ਹੈਡਡ ਤੇ ਉਹਦੀ ਡੈਡੀਕੇਸ਼ਨ ਤੇ ਉਸ ਦੀ ਐਪਰੀਸੀਏਸ਼ਨ ਵੀ ਕਰਦਾ ਮੈਂ ਇਸ ਗੱਲੋਂ। ਤੁਸੀਂ ਇਹ ਕਹਿੰਦੇ ਆ ਕਿ ਖੜਗੇ ਕਿ ਇਹਨਾਂ ਦੇ ਦੇਣ ਤੇ ਹੀ ਮੈਂ ਗਾਂਧੀ, ਮਤਲਬ ਇੱਕ ਇਸ ਚੀਜ਼ ਨੂੰ ਵੀ ਸਮਝੋ ਕਿ ਸਾਰੇ ਅਪਰ ਕਾਸਟ ਦਬਾਉਣ ਵਾਲੇ ਹੀ ਆ। ਮਤਲਬ ਸਾਡੇ ਜਿਹੜੇ ਗੁਰੂ ਸਿੱਖ ਸਿੱਖ ਗੁਰੂ ਸਾਹਿਬਾਨ ਸਾਡੇ ਹੈਗੇ, ਉਹ ਕਿਹੜੇ ਬਰਾਦਰੀ ਚੋਂ ਆਏ ਆ? ਸੋਢੀ, ਬੇਦੀ, ਉਹ ਦਲਿਤਾਂ ਚੋਂ ਤੇ ਨਹੀਂ ਆਏ, ਪਰ ਜਿੰਨਾ ਉਹਨਾਂ ਨੇ ਕੁਰਬਾਨੀ ਦਿੱਤੀ ਦਲਿਤਾਂ ਨੂੰ ਅਪਲਿਫਟ ਕਰਨ ਦੀ, ਉਹਨਾਂ ਨੇ ਉਹਨਾਂ ਦੀਆਂ ਬਾਣੀਆਂ ਲਈ, ਗੁਰੂ ਰਵਿਦਾਸ ਜੀ ਦੀ ਬਾਣੀ ਲਈ ਆ, ਕਬੀਰ ਦੀ ਬਾਣੀ ਲਈ ਆ, ਮੁਸਲਮਾਨਾਂ ਫਰੀਦ ਜੀ ਦੀ ਬਾਣੀ ਲਈ, ਸਾਰਿਆਂ ਦਾ ਸਾਰਿਆਂ ਦਾ ਉਹਦੇ ਵਿੱਚ ਜ਼ਿਕਰ ਕੀਤਾ ਨਾ। ਇਸ ਕਰਕੇ ਜਿਹਦੇ ਇਸ ਇਹ ਗੱਲ ਨੂੰ ਤੁਸੀਂ ਸਮਝੋ ਕਿ ਜ਼ਰੂਰੀ ਨਹੀਂ ਕਿ ਜਿਹੜੇ ਬਾਈ ਬਰਥ ਕੋਈ ਨਾਨ ਸ਼ਡਿਊਲਡ ਕਾਸਟ ਜਾਂ ਨਾਨ ਆਦੀਵਾਸੀ ਹੈਗੇ ਆ, ਉਹ ਸਾਰੇ ਦੇ ਸਾਰੇ ਜ਼ਾਲਮ ਹੀ ਜ਼ਾਲਮ ਪੈਦਾ ਹੋਏ ਆ, ਇਸ ਤਰ੍ਹਾਂ ਨਹੀਂ ਹੈਗਾ। ਰਾਜਿਆਂ 'ਚ ਵੀ ਕੋਈ ਮਾੜਾ ਮੋਟਾ ਚੰਗਾ ਹੁੰਦਾ ਸੀ, ਕੋਈ ਬੜਾ ਜ਼ਾਲਮ ਹੁੰਦਾ ਸੀ। ਇੱਕ ਤੇ ਇਹ ਗੱਲ ਸਮਝਣ ਵਾਲੀ, ਪਰ ਮੈਂ ਇਸ ਗੱਲ ਨਾਲ ਤੁਹਾਡੀ ਨਾਲ ਸਹਿਮਤ ਹਾਂ ਕਿ ਜਦੋਂ ਲਾਰਜ ਮੈਜੋਰਿਟੀ ਪਾਰਟੀ ਦੀ ਸੋਚ ਇਸ ਕਿਸਮ ਦੀ ਹੋ ਜਾਂਦੀ ਆ ਕਿ ਜਿਹੜੀ ਉਹ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ, ਜਿਹੜੇ ਲਾਰਜ ਮੈਜੋਰਿਟੀ 'ਚ ਜਿਨ੍ਹਾਂ ਕੋਲ ਸੱਤਾ ਆ, ਤਾਂ ਜਗ੍ਹਾ ਜਗ੍ਹਾ ਤੇ ਪੈਰ ਪੈਰ ਤੇ ਕੰਪਰੋਮਾਈਜ਼ ਹੁੰਦੇ ਆ। ਹੁਣ ਜਿਹੜੀਆਂ ਵੀ ਪਾਰਟੀ, ਮੰਨ ਲਓ ਪੰਜਾਬ ਦੀ ਕਾਂਗਰਸ ਆ, ਜਿੰਨੇ ਮਰਜ਼ੀ ਉਹ ਰਿਜ਼ਰਵ ਹੀ ਸੀਟਾਂ ਜਾਣਗੀਆਂ ਨਾ, ਜਿੰਨੀਆਂ ਕੁ ਉਹਨਾਂ ਦੀਆਂ ਬਾਈ ਪਰਸੈਂਟ ਜਾਂ ਜਿੰਨੀਆਂ ਵੀ ਹੈਗੀਆਂ, ਰਿਜ਼ਰਵ ਵਾਲੇ ਹਮੇਸ਼ਾ ਇੱਕ ਤੇ ਬਹੁਤੇ ਇੰਪਾਵਰਡ ਨਹੀਂ ਹੁੰਦੇ, ਫਿਰ ਉਹ ਕਾਰਨਰਡ ਹੁੰਦੇ ਆ। ਜਦੋਂ ਉਹ ਕਾਰਨਰਡ ਹੁੰਦੇ ਆ ਤਾਂ ਫਿਰ ਉਹਨਾਂ ਨੂੰ ਉਹ ਮਿਨਿਸਟਰੀਆਂ ਨਹੀਂ ਮਿਲਦੀਆਂ ਜਿਹੜੀਆਂ ਦੂਜਿਆਂ ਨੂੰ, ਤੇ ਉਹ ਬੋਲੀ ਵੀ ਪਾਰਟੀ ਦੀ ਬੋਲਣਗੇ ਕਿਉਂਕਿ ਪਾਰਟੀ ਦੀ ਟਿਕਟ ਤੇ ਆਏ ਆ। ਗੱਲ ਸਮਝੇ?
ਜਿਹੜੀ ਪਾਰਟੀ ਜਦੋਂ ਕਾਂਗਰਸ ਦੇ ਪੰਜੇ ਤੇ ਆਉਣਗੇ ਤੇ ਗੱਲ ਉਹ ਲੀਡਰਾਂ ਦੀ ਜਿਨ੍ਹਾਂ ਦੇ ਹੱਥ ਪਾਰਟੀ ਦੀ ਰਾਜਾ ਵੜਿੰਗ ਤੇ ਉਹਦੀ ਸੁਣ ਕੇ ਹੀ ਚੱਲਣਗੇ ਨਾ, ਕਿਉਂਕਿ ਰਾਜਾ ਵੜਿੰਗ ਦੀ ਵੀ ਰੈਕਮੈਂਡੇਸ਼ਨ ਤੇ ਟਿਕਟਾਂ ਲਈਆਂ, ਤੇ ਉਹ ਆਪਣੇ ਹੀ ਸਮੁਦਾਇ ਨਾਲੋਂ ਟੁੱਟ ਜਾਂਦੇ ਆ ਤੇ ਪਾਰਟੀ ਦੀ ਡੋਮੀਨੈਂਟ ਜਾਤਾਂ ਦੀ ਜਾਂ ਕਹਿ ਲਓ ਜਮਾਤਾਂ ਦੀ ਪਕੜ ਦੇ ਵਿੱਚ ਆ ਜਾਂਦੇ, ਜਕੜ ਚ ਆ ਜਾਂਦੇ ਆ, ਉਹਨਾਂ ਦੇ ਵਿੱਚ ਰੋਸ ਜਾਂ ਵਿਰੋਧ ਨਹੀਂ ਕਰ ਸਕਦੇ। ਚੰਨੀ ਨੇ ਕੀਤਾ ਹੁਣ ਤੇ ਕਿੱਧਰ ਨੂੰ ਗਈ ਸਾਰੀ ਗੱਲ, ਕਿੰਨਾ ਰੌਲਾ ਪੈ ਗਿਆ। ਹਾਲਾਂਕਿ ਉਹਨੇ ਪ੍ਰੋਪਰ ਪਲੇਟਫਾਰਮ ਤੇ ਕੀਤਾ, ਪਰ ਉਹ ਰੌਲਾ ਇੰਨਾ ਪੈ ਗਿਆ ਕਿਉਂਕਿ ਉਹ ਜਿਸ ਢੰਗ ਨਾਲ ਹੋਇਆ, ਪਟਾਕੇ ਪੈਣੇ ਹੀ ਪੈਣੇ ਸੀ। ਐਪ ਰੌਲਾ ਪੈਂਦਾ ਹਮੇਸ਼ਾ, ਸਮਝ ਗਏ ਤੁਸੀਂ ਗੱਲ? ਜੇ ਤੁਸੀਂ ਠੋਕ ਕੇ ਗੱਲ ਕਹੋਗੇ ਜਿਹੜੀ ਤੁਸੀਂ ਪੁਆਇੰਟ ਆਊਟ ਕਰ ਰਹੇ ਆ, ਖੜ ਕੇ ਵੀ ਕਹੇ ਕਿ ਮੈਨੂੰ ਮੈਂ ਆਪਣੀ ਛਾਤੀ ਤਾਣ ਕੇ ਆਇਆ, ਆਪਣੇ ਲੋਕਾਂ ਲਈ ਆਇਆ, ਤੁਸੀਂ ਕੌਣ ਹੁੰਨੇ ਆ? ਜੇ ਇਸ ਤਰੀਕੇ ਨਾਲ ਆਊਗਾ ਤੇ ਹੋ ਸਕਦਾ ਉਹਨੂੰ ਕਹਿਣਗੇ ਚੰਗਾ ਫਿਰ ਘਰੇ ਬਹਿ। ਇਸ ਕਰਕੇ ਇਸ ਕਰਕੇ ਸਿਸਟਮ ਜਿਹੜਾ ਪਕੜਦਾ ਤੁਹਾਨੂੰ, ਇਹ ਬੜਾ ਜਟਿਲ ਹੁੰਦਾ। ਉਸ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਤੁਸੀਂ ਉਸ ਨੂੰ ਉਹਦੇ ਪੇਚ ਪੂਚ ਠੀਕ ਕਰਕੇ ਉਹਨਾਂ ਲੋਕਾਂ ਦਾ ਫਾਇਦਾ ਕਿਵੇਂ ਕਰਨਾ, ਪ੍ਰਾਇਓਰਟਾਈਜ਼ ਕਰਕੇ ਕਰਨਾ ਜਿਨ੍ਹਾਂ ਨੂੰ ਦੀ ਨੁਮਾਇੰਦਗੀ, ਜਿਨ੍ਹਾਂ ਦਾ ਨਾਂ ਲੈ ਕੇ ਤੁਸੀਂ ਸੱਤਾ ਚ ਆਏ ਆ। ਉਹ ਜੇ ਤੇ ਤੁਹਾਡੀ ਕਮਿਟਮੈਂਟ ਆ ਫਿਰ ਤੁਸੀਂ ਕਰ ਜਾਓਗੇ। ਮੈਂ ਜਾਣਦਾ ਕਈ ਲੀਡਰਾਂ ਨੂੰ। ਇੱਕ ਟ੍ਰੇਡ ਯੂਨੀਅਨ ਲੀਡਰ ਹੁੰਦਾ ਸੀਗਾ ਛਿਆਟੇ ਦਾ, ਸੀਪੀਆਈ ਦਾ ਲੀਡਰ ਹੁੰਦਾ ਸੀਗਾ, ਮੈਨੂੰ ਉਹਦਾ ਹੁਣ ਸਤਪਾਲ ਡਾਂਗ। ਉਹ ਜਿਹੜੇ ਆਪਣੇ ਜਿਹੜੀ ਟ੍ਰੇਡ ਯੂਨੀਅਨ ਦਾ ਦਫ਼ਤਰ ਆ ਨਾ, ਜਿਹੜਾ ਉਹਦੇ ਚ ਫੱਟਾ ਦਿਨੇ ਬਹਿਣ ਵਾਲਾ ਹੁੰਦਾ, ਉਹਦੇ ਚ ਹੀ ਸੁੱਤਾ ਰਹਿੰਦਾ ਸੀ। ਹੈ ਕਿ ਨਹੀਂ? ਇੱਕ ਵਰਕਰਾਂ ਲਈ ਡੈਡੀਕੇਸ਼ਨ ਸੀ ਨਾ ਉਹਦੀ। ਕੋਈ ਐਮਐਲਏ ਬਣ ਗਿਆ ਬਣ ਗਿਆ, ਲੋਕ ਛਿਆਟੇ ਦੇ ਸਾਰੇ ਅੰਮ੍ਰਿਤਸਰ ਦੇ ਲੋਕ ਉਹਨੂੰ ਵੋਟਾਂ ਪਾ ਕੇ, ਪਪੂਲਰ ਲੀਡਰ ਸੀ, ਬਹੁਤ ਇਮਾਨਦਾਰ ਸੀ, ਮੁਫਤ ਦਾ ਸੇਵਾਦਾਰ ਲੋਕਾਂ ਨੂੰ ਮਿਲਿਆ ਸੀ। ਕੋਈ ਉਹਨਾਂ ਨੇ ਆਪਣੀਆਂ ਇਸ ਤਰ੍ਹਾਂ ਦੀ, ਇਹੋ ਜਿਹੇ ਬੰਦੇ ਹੋਰ ਸਾਰੇ ਦੇਸ਼ 'ਚ ਮਿਲ ਜਾਣਗੇ, ਪੁਲਿਸ 'ਚ ਵੀ ਮਿਲ ਜਾਣਗੇ, ਬਿਊਰੋਕ੍ਰੇਸੀ 'ਚ ਵੀ ਮਿਲ ਜਾਣਗੇ, ਪਾਰਟੀਆਂ 'ਚ ਵੀ ਮਿਲ ਜਾਣਗੇ, ਪਰ ਬਹੁਤ ਆਟੇ 'ਚ ਲੂਣ ਵੀ ਨਹੀਂ ਹੈ। ਇਸ ਕਿਸਮ ਦੇ ਬੰਦੇ ਹੋਣ ਕਿ ਪਾਰਟੀ ਦੇ ਪਲੇਟਫਾਰਮ ਤੇ ਦਲਿਤਾਂ 'ਚੋਂ ਵੀ ਆ ਕੇ, ਆਦੀਵਾਸੀਆਂ 'ਚੋਂ ਆ ਕੇ, ਔਰਤਾਂ 'ਚੋਂ ਆ ਕੇ, ਪਰ ਆਪ ਐਨਲਾਈਟਨ ਹੋਣ, ਆਪ ਕਮਿਟਡ ਹੋਣ, ਉਹਨਾਂ ਨੂੰ ਬਾਂਹ ਫੜ ਕੇ ਉੱਪਰ ਚੁੱਕਣ ਲਈ ਤੇ ਫੇਰ ਸਵਾਦ ਆ ਗੱਲ ਦਾ। ਨਹੀਂ ਤੇ ਫਿਰ ਰਿਜ਼ਰਵੇਸ਼ਨ ਤੇ ਕੁਝ ਜਿਹੜੇ ਘਰਾਣੇ ਆ ਪੈਦਾ ਹੋ ਗਏ ਆ ਦਲਿਤਾਂ 'ਚ ਵੀ, ਉਹਨਾਂ ਨੂੰ ਇਹ ਬਾਰ-ਬਾਰ ਐਮਪਾਵਰ ਕਰਨ ਦਾ ਇੱਕ ਸਾਧਨ ਹੋ ਗਿਆ। ਜਿਵੇਂ ਰਿਜ਼ਰਵੇਸ਼ਨ ਦਾ ਵੀ ਆ, ਉੱਥੇ ਹੀ ਸਰਕੂਲੇਟ ਹੁੰਦੀ ਆ। ਇਹ ਦਿੱਕਤਾਂ ਹੈਗੀਆਂ। ਇਸ ਕਰਕੇ ਤੁਸੀਂ ਜਿਹੜੇ ਸਵਾਲ ਖੜੇ ਕਰ ਰਹੇ ਹੋ, ਦੂਜਾ ਸਵਾਲ ਤੁਹਾਡਾ ਬੀਜੇਪੀ ਵਾਲਾ, ਬੀਜੇਪੀ ਕਹਿਣ ਨੂੰ ਗੱਲ ਆ, ਮੈਂ ਆ ਜਾਓ ਜੀ ਮੇਰੇ ਪ੍ਰਧਾਨ ਜੀ ਵੀ, ਮਤਲਬ ਜੋ ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਨੂੰ ਕਹੇ ਤੇ ਬੀਜੇਪੀ ਦਾ ਪ੍ਰਧਾਨ ਮੰਤਰੀ ਉਂਝ ਹੀ ਕਰੇ, ਇਨਡਾਇਰੈਕਟਲੀ ਇਹ ਆ ਵੀ ਤੁਸੀਂ ਸਾਡੇ ਹੈਗੇ ਆ ਤਾਂ ਮੈਂ ਤੇ ਤੁਹਾਡਾ ਸੇਵਕ ਆ।
ਤੁਹਾਨੂੰ ਚੇਤਾ ਭੁੱਲ ਗਿਆ ਕਿ ਪ੍ਰਧਾਨ ਮੰਤਰੀ ਨੇ ਕਿਹਾ ਸੀ ਮੈਂ ਤੇ ਚੌਕੀਦਾਰ ਆ, ਫਿਰ ਇਹਦਾ ਮਤਲਬ ਉਹ ਚੌਕੀਦਾਰ ਹੋ ਗਏ, ਚੌਕੀਦਾਰ ਹੋ ਗਏ ਨਾ। ਉਹ ਤੇ ਰਾਹੁਲ ਨੇ ਬਾਅਦ ਚ ਰੌਲਾ ਪਾਇਆ, ਪਰ ਗੱਲ ਚੱਲੀ ਨਹੀਂ, ਚੌਕੀਦਾਰ ਚੋਰ ਹੈ। ਇਸ ਕਰਕੇ ਇਹ ਜਿਹੜੀ ਹੈ ਨਾ ਖੇਖਣਬਾਜ਼ੀ, ਸ਼ੋਸ਼ੇਬਾਜ਼ੀ ਲੀਡਰਾਂ ਦੀ ਹੁੰਦੀ ਹੈ ਕਿ ਇੰਨਾ ਨੀਵਾਂ ਹੋ ਕੇ ਦੱਸਣਾ, ਇੰਨਾ ਨਿਮਾਣਾ ਬਣ ਕੇ ਦੱਸਣਾ, ਤੇ ਵਿੱਚੇ ਵਿੱਚ ਗੋਲੀ ਇਹ ਦੇ ਦੇਣੀ ਕਿ ਵੇਖੀ ਸਹੀ ਕਿਤੇ ਮੈਨੂੰ ਹੱਥ ਨਾ ਪਾ ਲਈਂ, ਵੀ ਮੈਂ ਹੈਗਾ ਤੇ ਤੇਰੇ ਸਾਹਮਣੇ, ਪਬਲਿਕ ਦੇ ਸਾਹਮਣੇ ਤੇ ਮੈਂ ਨਿਮਾਣਾ, ਤੂੰ ਮੇਰਾ ਪ੍ਰਧਾਨ ਆ, ਪਰ ਕਿਤੇ ਪ੍ਰਧਾਨਗੀ ਝਾੜ ਨਾ ਦੇਈਂ ਮੇਰੇ ਤੇ, ਬਹੁਤ ਮਹਿੰਗੀ ਪਊ। ਮਤਲਬ ਇਹ ਵੀ ਮੈਸੇਜ ਨਾਲੋਂ ਨਾਲ ਦੇ ਦੇਣਾ। ਜਿਹੜਾ ਜਿਹੜਾ ਪੋਲਿਟਿਕਸ ਹੈ ਨਾ, ਉਹ ਬੜਾ ਜਟਿਲ ਤੇ ਬਹੁਤ ਹੀ ਸੈਂਸਿਟਿਵ ਮਾਮਲੇ ਹੁੰਦੇ ਆ, ਕਿਹਨੂੰ ਕੀ ਕਹਿਣਾ, ਕਿੱਧਰ ਨੂੰ ਗੱਲ ਪਹੁੰਚਾਉਣੀ, ਕਿੱਧਰੋਂ ਤੋਰਨੀ, ਉਹ ਇੱਕ ਆਪਣੇ ਆਪ 'ਚ ਸਮਝਣ ਵਾਲੀਆਂ ਗੱਲਾਂ। ਇਸ ਕਰਕੇ ਉੱਥੇ ਕੰਟਰੋਲ ਤੇ ਦੇਖੋ ਆਰ ਐਸ ਐਸ ਦਾ ਹੈ ਹੀ ਆ, ਤੇ ਆਰ ਐਸ ਐਸ ਹੈੱਡ ਲਾਊਗੀ ਨਾ ਕਿਸੇ ਨੂੰ, ਕਿਹਦਾ? ਪਾਰਟੀ ਦਾ, ਪਾਰਟੀ ਦਾ ਹੈੱਡ ਆਰ ਐਸ ਐਸ ਵੱਲੋਂ ਹੀ ਲੱਗੂ, ਜਿਹੜਾ ਪੱਕਾ ਠੱਕਾ ਉਹਨਾਂ ਦੀ ਸੋਚ ਨੂੰ ਅੱਗੇ ਤੋਰੂਗਾ। ਤੇ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਹੁਣਾਂ ਦੇ ਤੇ ਨਹੀਂ ਨਾ ਇਹ ਹੋ ਸਕਦਾ ਕਿ ਉਹ ਉਹਨਾਂ ਦੇ ਨਾਲ ਰੋਸ ਤੇ ਵਿਰੋਧ ਖੜਾ ਕਰਕੇ। ਇਸ ਕਰਕੇ ਉਹ ਆਪੋ ਆਪਣੀ ਸ਼ਕਤੀ ਵੀ ਸਾਰਿਆਂ ਨੂੰ ਪਤਾ, ਤੇ ਬਾਹਰੋਂ ਲੋਕਾਂ ਦੇ ਵਿੱਚ ਇੰਜ ਪੇਸ਼ ਕਰਨਗੇ ਕਿ ਅਸੀਂ ਬਹੁਤ ਇੱਕ ਦੂਜੇ ਦੇ ਮਤਲਬ ਭਗਤ ਹੈਗੇ ਆ, ਅੰਦਰੋਂ ਅੰਦਰੀ ਤੇ ਆਪੋ ਆਪਣੀ ਹਰ ਕੋਈ ਸੱਤਾ ਸਾਂਭਣ ਲਈ ਸਤਰਕ ਰਹਿੰਦਾ। ਕਿ ਤੁਸੀਂ ਪੰਜਾਬ ਦੇ ਵਿੱਚ ਵੀ ਬਿਆਨਬਾਜ਼ੀ ਦੇਖੋ ਭਗਵੰਤ ਮਾਨ ਦੀ, ਕੇਜਰੀਵਾਲ ਦੀ, ਜਿਹੜਾ ਉਹ ਐਸਜੀਪੀਸੀ ਤੇ akal takhat ਦੇ ਜਥੇਦਾਰ ਤੱਕ ਪਹੁੰਚੇ ਆ ਆਪਣੇ ਬਿਆਨ ਦੇਣ ਲਈ, ਜਿਹੜਾ ਤਿੰਨ ਸੌ ਅਠਾਈ ਸਵਰੂਪਾਂ ਦਾ ਜਿਹੜਾ ਮੁੱਦਾ ਜਿਵੇਂ ਉਹਨਾਂ ਨੇ ਗਰਮਾ ਕੇ, ਇਹਦਾ ਮਤਲਬ ਉਹ ਅਕਾਲੀ ਪੋਲਿਟਿਕਸ ਨੂੰ ਟਾਰਗੇਟ ਕਰ ਰਿਹਾ, ਉਹਨਾਂ ਨੂੰ ਮੁੱਖ ਵਿਰੋਧੀ ਪਾਰਟੀ ਮੰਨ ਰਹੇ, ਕਾਂਗਰਸ ਨੂੰ ਨਹੀਂ ਮੰਨ ਰਹੇ। ਕਿ ਹੋ ਸਕਦਾ ਕੱਲ ਨੂੰ ਇਹ ਵੀ ਘੱਟ ਗਿਣਤੀ 'ਚ ਰਹਿਣ ਪੰਜਾਬ ਦੇ ਵਿੱਚ ਤੇ ਕਾਂਗਰਸ ਵੀ ਘੱਟ ਗਿਣਤੀ 'ਚ ਰਹਿਣ, ਤੇ ਇਹ ਸਮਝ ਬਣ ਗਈ ਹੋਵੇ ਕਿ ਆਪੋ ਆਪਣੇ ਜਿੰਨੇ ਕੁ ਵੀ ਐਮਐਲਏ ਸਾਹਿਬਾਨ ਜਿੱਤਦੇ ਆ, ਜੇ ਇਕੱਲੇ ਦੀ ਨਾ ਬਣੀ ਤੇ ਆਪਾਂ ਰਲ ਕੇ ਬਣਾ ਲਾਂਗੇ, ਤੁਹਾਡੇ ਸਾਹਮਣੇ ਹੀ ਆ। ਜੇ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਪੋਸਟ ਦੇ ਵਿੱਚ ਇਕੱਠੇ ਹੋ ਸਕਦੇ ਤੇ ਪੰਜਾਬ 'ਚ ਵੀ ਹੋਣਗੇ। ਇਹ ਹਾਲਾਤ ਬਣ ਸਕਦੀ ਹੈ। ਇਹ ਗੱਲ ਤੇ ਬੀਜੇਪੀ ਨੂੰ ਵੀ ਸੋਚਣੀ ਚਾਹੀਦੀ ਹੈ ਪਹਿਲਾਂ ਵੀ ਉਹਨਾਂ ਨੇ ਕਿਹੋ ਜਿਹੀ ਪੋਲਿਟਿਕਸ ਕਰਨੀ ਆ, ਕਾਂਗਰਸ ਦੀ ਸਰਕਾਰ ਬਣਾਉਣੀ ਆ ਜਾਂ ਆਮ ਆਦਮੀ ਪਾਰਟੀ ਦੀ ਬਣਾਉਣੀ ਆ ਜਾਂ ਆਪਣੀ ਬਣਾਉਣੀ। ਇਹਦੇ ਬਾਰੇ ਉਹਨਾਂ ਨੂੰ ਵੀ ਸਹੀ ਪੱਤੇ ਖੋਲਣੇ ਪੈਣਗੇ, ਨਹੀਂ ਤੇ ਜੋ ਅੱਜ ਦੀ ਤਰੀਕ ਦੇ ਵਿੱਚ ਆ ਤਾਂ ਤੁਹਾਡੀ ਗੱਲ ਜਿਹੜੀ ਹੈ, ਮੈਨੂੰ ਮੈਂ ਉਸ ਗੱਲ ਦਾ ਅੰਦਾਜ਼ਾ ਕਿਆਸ ਰਾਈ ਲਾ ਸਕਦਾ ਵੀ ਜੇ ਅਲੱਗ-ਅਲੱਗ ਚਾਰੇ ਧੜੇ ਧੜੇ ਲੜਨਗੇ, ਮੁੱਖ ਧੜੇ ਜਿਹੜੇ ਆ ਚਾਰੇ ਪਾਰਟੀਆਂ, ਆਮ ਆਦਮੀ ਪਾਰਟੀ, ਕਾਂਗਰਸ, Akali Dal ਤੇ ਬੀਜੇਪੀ, ਤਾਂ ਫਿਰ ਇਹਦੇ 'ਚ ਹੋ ਸਕਦਾ ਆ ਕਿ ਜੇ ਆਪਣਾ ਰਲ ਮਿਲ ਕੇ ਕੋਈ ਇਹੋ ਜਿਹੀ ਸਰਕਾਰ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਕੇ ਪੰਜਾਬ ਦੇ ਵਿੱਚ ਬਣਾ ਲੈਣ, ਕਿਉਂਕਿ ਦਿੱਲੀ 'ਚ ਵੀ ਬਣਾ ਚੁੱਕੇ ਆ, ਸਹੁੰ ਖਾ ਕੇ ਸਹੁੰ ਤੋੜਤੀ। ਸੱਤਾ ਦੇ ਵਿੱਚ ਸਹੁੰਆਂ, ਧਰਮ, ਕੋਈ ਅਸੂਲ ਕੱਖ ਨਹੀਂ ਹੁੰਦਾ ਹੈ, ਸੱਤਾ ਹੀ ਸੱਤਾ ਆ ਬਸ ਉੱਥੇ।
ਹੂੰ
ਉਹਦੇ ਬਾਅਦ ਚ ਲੋਕ ਵੀ ਸਾਡੇ ਇਹੋ ਜਿਹੇ ਆ, ਜਿਹੜੇ ਬੰਦੇ ਆਪਣੀ ਗੱਲ ਦੇ ਵਾਅਦੇ ਤੋਂ ਮੁੱਕਰ ਕੇ ਪੁੱਠੇ ਪਾਸੇ ਲੈ ਜਾਂਦੇ ਆ, ਤਾਂ ਉਹ ਲੋਕਾਂ ਨੂੰ ਤੇ ਜਵਾਬਦੇਹੀ ਤੈਅ ਕਰਨੀ ਚਾਹੀਦੀ ਹੈ ਨਾ, ਅਗਲੀ ਵਾਰ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ।
ਹੂੰ ਹੂੰ ਹੂੰ
ਪਰ ਲੋਕ ਵੀ ਉਸੇ ਤਰੀਕੇ ਨਾਲ ਹੀ ਉਹਨਾਂ ਦੇ ਬਾਰ-ਬਾਰ ਝੇਪ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਬਾਰ-ਬਾਰ ਕੋਈ ਲਾਲਚ ਚ ਆ ਜਾਂਦਾ, ਕੁਝ ਉਹਨਾਂ ਦੀਆਂ ਗੱਲਾਂ ਚ ਆ ਜਾਂਦਾ।
ਹੂੰ ਹੂੰ।
ਇਸ ਕਰਕੇ ਇਸ ਤਰ੍ਹਾਂ ਦਬੜੂ ਘੁਸੜੂ ਚੱਲੀ ਜਾਂਦਾ ਬਸ। ਰਾਜਨੀਤੀ ਕੋਈ ਬਹੁਤੀ ਉਸ ਕਿਸਮ ਦੀ ਸਾਫ਼ ਸੁਥਰੀ ਗੇਮ ਨਹੀਂ ਹੈ, ਇੱਕ ਕਾਫੀ ਪੇਚੀਦਾ ਤੇ ਹੈ ਹੀ ਹੈ ਤੇ ਦੋ ਨੰਬਰੀ ਵੀ ਕਾਫੀ ਹੈ, ਡਬਲ ਟੰਗ ਜਿਹੜੀ ਡਬਲ ਸਪੀਕ ਕੇ ਜਿਹਨੂੰ ਕਹਿੰਦੇ, ਡਬਲ ਸਪੀਕ।
ਅੱਛਾ, ਚਲੋ।
ਹਾਂਜੀ।